ਸਤਿ ਸ਼੍ਰੀ ਅਕਾਲ ਦੋਸਤੋ, Alfaaz ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਅੱਗੇ ਕਈ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਹਾਂ, ਖਾਸ ਕਰ ਨਿਊਜ਼ ਖਬਰ ਦੇ ਰੂਪ ਦੇ ਵਿੱਚ। ਅੱਜ ਇੱਕ ਖਾਸ ਵੀਡੀਓ ਹੈ, ਜਾਣਕਾਰੀ ਨਾਲ ਸੰਬੰਧ ਰੱਖਦੀ ਹੈ। ਜਿਹੜੇ ਵੀਰ ਭਾਈਆਂ ਦੇ ਘਰ ਨੀਵੇਂ ਨੇ, ਕਿਤੇ ਲੋੜ ਪੈਂਦੀ ਹੈ ਡੱਗ ਬਣਾਉਣ ਦੀ ਜਾਂ ਕੂਈਆਂ ਪੱਟਣ ਦੀ ਲੋੜ ਪੈਂਦੀ ਹੈ, ਉਹਦੇ ਵਾਸਤੇ ਬਾਈ ਸਾਡੇ ਕੋਲ ਬਠਿੰਡੇ ਸਾਈਡ ਤੋਂ ਆਏ ਸੀ। ਰੋੜੀ ਪਿੰਡ ਪੈਂਦਾ ਬਾਈ, ਸਰਦੂਲਗੜ੍ਹ ਦੇ ਨੇੜੇ, ਸਰਸਾ ਦੇ ਨੇੜੇ ਪੈਂਦਾ। ਇਹ ਬਾਈਆਂ ਨੇ ਆਪਣੇ ਕੰਮ ਕਰਨ ਆਏ ਸੀਗੇ ਅੱਜ। ਇਹ ਮੈਂ ਤੁਹਾਨੂੰ ਨਾਲ ਦੀ ਨਾਲ ਜਿਹੜੀ ਵੀਡੀਓ ਚੱਲ ਰਹੀਆਂ ਹੋਣਗੀਆਂ, ਕੜੇ ਬੰਦੇ ਆਪਣਾ ਪਹਿਲਾਂ ਕੂਈ ਪੱਟ ਰਹੇ ਨੇ, ਫਿਰ ਕੜੇ ਜਿਹੜੇ ਪਾਏ ਨੇ, ਕੜੇ ਗੋਲ ਗੋਲ ਰੰਗ ਕੜੇ ਨੇ। ਇਹ ਉੱਪਰ ਢੱਕਣ ਲਾਇਆ ਬਾਈ ਨੇ, ਬਾਈ ਦਿਖਾਇਓ ਥੱਲੇ। ਇਹ ਬਾਈ ਨੇ ਢੱਕਣ ਲਾਇਆ ਉੱਪਰ, ਹਜੇ ਸੈੱਟ ਕਰਨਾ ਕੜਾ ਇਹ ਮੰਨ ਲਓ। ਤੇ ਇਹ ਬਾਈ ਜੇ ਕਿਸੇ ਨੂੰ ਲੋੜ ਹੋਵੇ, ਬੜਾ ਵਧੀਆ ਕੰਮ ਹੈ। ਇੱਕ ਦਿਨ ਦੇ ਵਿੱਚ ਬਾਈ ਸਵੇਰੇ 6-7 ਕੁ ਵਜੇ ਆਏ ਸੀ, ਮੰਨ ਲਓ 4 ਕੁ ਵਜੇ ਦਾ ਟਾਈਮ ਹੈ, 7-8 ਘੰਟੇ ਦੇ ਵਿੱਚ ਇਹਨਾਂ ਨੇ ਮੰਨ ਲਓ ਕੂਈ ਪੱਟ ਕੇ 30 ਫੁੱਟ ਡੂੰਘੀ, ਤੇ 30 ਫੁੱਟ ਡੂੰਘੀ ਕੂਈ ਪੱਟ ਕੇ ਕੜੇ ਵੀ ਲਾਤੇ, ਕੜੇ ਪਾਤੇ, ਉੱਪਰ ਢੱਕਣ ਲਾਤਾ। ਬਾਕੀ ਹੁਣ ਸਾਡਾ ਕੰਮ ਹੈ ਪੈਪ ਪੂਪ ਪਾਉਣਾ, ਉਹ ਆਪਣਾ ਅਸੀਂ ਆਪੇ ਕਰ ਲਾਂਗੇ। ਸਾਡੇ ਨਾਲ ਬਾਈ ਹੈ ਕਮਲਦੀਪ, ਬਾਈ ਕਮਲਦੀਪ ਹੈ, ਰੋੜੀ ਪਿੰਡ ਤੋਂ ਨੇ। ਤੇ ਪਹਿਲਾਂ ਇੱਕ ਬਾਈ ਹੋਰ ਵੀ ਆਏ ਸੀ, ਚਲੋ ਉਹ ਬਾਈ ਨਹੀਂ ਸਿਰੇ ਚਾੜ੍ਹ ਸਕੇ, ਬਾਈਆਂ ਨੇ ਸਿਰੇ ਚਾੜ੍ਹਤਾ ਕੰਮ। ਇਹ ਮੈਂ ਚਲੋ ਕਹੀ ਆ, ਕਿਸੇ ਨੂੰ ਗੁੱਸਾ ਨਾ ਲੱਗੇ, ਪਰ ਇਹ ਕਮਲਦੀਪ ਬਾਈ ਹੋਰਾਂ ਨੇ ਆ ਕੇ ਸਵੇਰੇ ਬੜਾ ਵਧੀਆ ਕੰਮ ਕੀਤਾ ਗਾ। ਬਾਈ ਜੇ ਕਿਸੇ ਨੂੰ ਲੋੜ ਆ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਕਮਲਦੀਪ ਵੀਰੇ, ਮਾੜੀ ਜਿਹੀ ਇਹ ਦੱਸ ਦੀਂ ਗੱਲ ਵੀ ਇਹ ਤੁਹਾਡਾ ਜਿਹੜਾ ਆਪਣਾ ਰੋੜੀ ਪਿੰਡ ਕਿੱਥੇ ਕੁ ਪੈਂਦਾ ਹੈ?
ਇਹ ਸਰਦੂਲਗੜ੍ਹ ਦੇ ਨਜ਼ਦੀਕ, ਸਰਦੂਲਗੜ੍ਹ ਪੈਂਦਾ ਜੀ, ਆਪਣੇ ਪੰਜਾਬ ਚ ਹੱਦ ਤੇ ਆ ਗਿਆ ਜੀ ਇਹ।
ਹਰਿਆਣੇ ਤੇ ਪੰਜਾਬ ਦੀ ਹੱਦ ਤੇ।
ਹਾਂਜੀ, ਹੱਦ।
ਸਰਸੇ। ਤੇ ਕਿੰਨੇ ਟਾਈਮ ਤੋਂ ਕਰ ਰਹੇ ਹੋ ਤੁਸੀਂ ਕੰਮ ਇਹ?
ਇਹ ਸਾਨੂੰ 20 ਸਾਲ ਹੋ ਗਏ ਜੀ ਘੱਟੋ ਘੱਟ ਜੀ।
20 ਸਾਲ ਹੋ ਗਏ।
ਹਾਂਜੀ।
ਮੰਨ ਲਓ ਤੇ ਉਦੋਂ ਦੇ ਕੰਮ ਕਰ ਰਹੇ, ਕੋਈ ਦਿੱਕਤ ਆਉਂਦੀ ਹੈ?
ਕੋਈ ਦਿੱਕਤ ਨਹੀਂ ਜੀ, ਫੁੱਲ ਗਾਰੰਟੀ ਹੈ ਜੀ ਇਸ ਕੰਮ ਦੀ ਸਾਨੂੰ।
ਠੀਕ ਹੈ।
ਘੱਟੋ ਘੱਟ 20 ਤੋਂ 25 ਸਾਲ ਤੱਕ ਇਹ ਭਰਦਾ ਨਹੀਂ ਜੀ।
ਭਰਦਾ ਨਹੀਂ ਹੈਗਾ।
ਜੇ ਭਰ ਵੀ ਗਿਆ ਤਾਂ ਖਾਲੀ ਹੋ ਜੂ ਜੀ।
ਇਹ ਜ਼ਿਆਦਾਤਰ ਜਿਵੇਂ ਕੋਈ ਬਾਥਰੂਮਾਂ ਦੇ ਡੱਗ ਹੁੰਦੇ ਨੇ ਉਹਨਾਂ ਲਈ ਹੁੰਦਾ ਹੈ, ਜਾਂ ਬਰਸਾਤੀ ਪਾਣੀ ਪਾਉਣਾ ਹੋਵੇ, ਆਪਣਾ ਮਕਾਨ ਦਾ ਪਾਣੀ ਪਾਉਣਾ ਹੋਵੇ, ਨੀਵਾਂ ਹੋਵੇ, ਉਹਦੇ ਵਾਸਤੇ।
ਹਾਂ, ਉਹਦੇ ਵਾਸਤੇ ਚੱਲ ਜੀ।
ਠੀਕ ਹੈ।
ਚੱਲ ਜੀ।
ਤੇ ਤੁਸੀਂ ਕਹਿੰਦੇ ਸੀ ਨੱਕੇ ਵੀ ਬਣਾਉਂਦੇ ਆ ਅਸੀਂ।
ਹਾਂਜੀ, ਕੱਚੇ ਖਾਲ ਦੇ ਨੱਕੇ ਆ ਜੀ ਆਪਣੇ ਕੋਲੇ।
ਇਹ ਬਾਈ ਹੋਰ ਗੱਲ ਦੱਸ ਰਹੇ ਸੀ, ਬਾਈ ਨੇ ਵੀਡੀਓ ਦਿਖਾਈ, ਤੁਹਾਨੂੰ ਨਾਲ ਵੀਡੀਓ ਚਲਾ ਦਾਂਗੇ। ਇਹ ਕੱਚੀਆਂ ਖਾਲਾਂ ਵਾਸਤੇ ਨੱਕੇ ਵੀ ਬਣਾਉਂਦੇ ਨੇ। ਜੇ ਕਿਸੇ ਨੂੰ ਲੋੜ ਹੋਵੇ ਕੱਚੀਆਂ ਖਾਲਾਂ ਦੇ ਨੱਕੇ ਵਾਸਤੇ, ਨਾਲ ਵੀਡੀਓ ਚੱਲ ਰਹੀ ਹੈ, ਤੁਸੀਂ ਦੇਖ ਲਿਓ। ਤੇ ਨਾਲ ਕੋਈ ਕਹਿ ਰਹੇ ਵੀ?
ਪੱਕੇ ਕੱਚੇ।
ਪੱਕੇ, ਪੱਕੇ,
ਹਾਂਜੀ, ਮਿਹਨਤੀ ਵਾਲੇ ਖੰਭੇ ਹੋਏ ਆਪਣੇ ਜੀ, ਬਾੜ ਵਾਲੇ ਖੰਭੇ ਹੋਏ।
ਠੀਕ ਹੈ, ਚਲੋ ਉਹ ਚੀਜ਼ਾਂ ਤਾਂ ਸਾਡੇ ਏਰੀਏ 'ਚ ਮਿਲ ਵੀ ਜਾਂਦੀਆਂ ਨੇ ਨਾ। ਮੰਨ ਲਓ ਨੱਕੇ ਵਗੈਰਾ ਜਿਹੜੇ ਆਹ
ਇੱਟ ਲਾਉਣ ਦੀ ਲੋੜ ਨਹੀਂ ਜੀ ਉਹਦੀ। ਕੱਚੇ ਖਾਲ 'ਚ ਜੋ ਵੀ ਆਪਾਂ ਲਾਉਂਦੇ ਆ ਨਾ, ਉਹ ਮਿੱਟੀ ਲਾ ਕੇ ਜਿਹੜੀ ਆਪਾਂ ਇੱਟਾਂ 'ਚ ਲਾਉਂਦੇ ਆ ਜੀ, ਉਹ ਬਾਅਦ 'ਚ ਇੱਟਾਂ ਦੇ ਪੱਟਦੇ ਆ ਜੀ, ਫੁੱਟ ਜਾਂਦਾ ਨੱਕਾ ਜੀ।
ਠੀਕ ਹੈ। ਠੀਕ ਹੈ।
ਇਹ ਜਦੋਂ ਮਰਜ਼ੀ ਚੱਕ ਕੇ ਅੱਗੇ ਪਿਛਾਂਹ ਕਰ ਸਕਦੇ ਹੋ ਜੀ।
ਠੀਕ ਹੈ। ਤੇ ਇਹ ਇੱਕ ਤਾਂ ਤੁਸੀਂ ਇਹ ਦੱਸ ਦਿਓ ਵੀ ਅੰਦਾਜ਼ਾ ਖਰਚਾ ਕਿੰਨਾ ਕੁ ਹੈ? ਇਹ ਬਾਈ ਆਪਣੇ ਲਾ ਗਏ ਨੇ, ਮੰਨ ਲਓ 16-17 ਹਜ਼ਾਰ ਰੁਪਏ ਖਰਚਾ ਹੈ। ਬਾਕੀ ਦੂਰੀ ਮੁਤਾਬਕ ਹੈ, ਕਿਸੇ ਦਾ 1000 ਵੱਧ ਵੀ ਜਾਂਦਾ, 1500 ਵੱਧ ਵੀ, ਆਪਣਾ ਘੱਟ ਵੀ ਜਾਂਦਾ, ਵੱਧ ਵੀ ਜਾਂਦਾ, 1000 2000 ਰੁਪਏ, ਕਿਉਂਕਿ ਦੂਰੀ ਮੁਤਾਬਕ ਹੈ। ਆਪਦੀ ਗੱਡੀ ਲੈ ਕੇ ਆਉਂਦੇ ਨੇ, ਕੜੇ ਰੱਖ ਕੇ ਲੈ ਕੇ ਆਉਂਦੇ ਨੇ, ਸਾਰਾ ਸਮਾਨ ਇਹਨਾਂ ਦੀ ਹੁੰਦਾ, ਤੁਹਾਡੇ ਤੋਂ ਕੁਝ ਨਹੀਂ ਲੈਣਾ।
ਸਾਰਾ
ਬਸ ਫਿਰ ਉਹ ਆ ਕੇ ਸਰ੍ਹੋਂ ਦਾ ਤੇਲ 10 ਰੁਪਏ ਤੇ ਗੁੜ ਦੀ ਰੋੜੀ, ਮੰਨ ਲਓ ਸਵੇਰੇ ਮੱਥਾ ਟੇਕਦੇ ਨੇ ਬਾਈ, ਫਿਰ ਤੋਂ ਉਹ ਮੰਗਦੇ ਨੇ। ਬਾਕੀ ਚਾਹ ਤੇ ਰੋਟੀ ਜੋ ਵੀ ਆਪਦਾ ਹੁਣ ਤੁਸੀਂ ਹੈਗਾ, ਬਾਕੀ ਆਪਦਾ ਸਮਾਨ ਸਾਰਾ ਲੈ ਕੇ ਆਉਂਦੇ ਟੋਟਲ।
ਤੇ ਇਹਨੂੰ ਫਿੱਟ ਕਰਦੇ ਨੇ। ਬਾਕੀ ਦੂਰੀ ਮੁਤਾਬਕ ਹੈ, ਹੁਣ ਸਾਡਾ ਪਿੰਡ ਕਕਰਾਲਾ ਦੂਰ ਸੀਗਾ ਉੱਥੋਂ, ਤੇ ਉਹਦਾ ਜਿਹੜਾ ਕਿਰਾਇਆ ਪੈਣਾ ਸੀ, ਚਲੋ ਉਹ ਤਾਂ ਸਾਨੂੰ ਚੱਲ ਲੱਗਿਆ ਹੀ ਹੈ। ਬਾਕੀ ਜੇ ਕੋਈ ਨੇੜੇ ਮਾਨਸਾ ਵੱਲ ਦੇਖ ਰਹੇ ਨੇ, ਸੁਨਾਮ ਵੱਲ ਦੇਖ ਰਹੇ ਨੇ, ਉਹਨੂੰ ਨੇੜੇ ਪਊਗਾ, ਪਟਿਆਲੇ ਵਾਲਿਆਂ ਨੂੰ, ਦੇਵੀਗੜ੍ਹ ਨੂੰ ਹੋਰ ਦੂਰ ਪਊਗਾ। ਜਿਹੜਾ ਵੀ ਕੋਈ ਦੇਖ ਰਿਹਾ ਵੀਰ, ਜੇ ਕਿਸੇ ਨੂੰ ਲੋੜ ਆ। ਬਾਈ ਨੰਬਰ ਬੋਲ ਦਿਓ ਇੱਕ ਵਾਰੀ ਅਮਨਦੀਪ।
ਨੰਬਰ 98176 ਜੀ, 70021 ਜੀ।
ਦੁਬਾਰਾ ਬੋਲ ਦਿਓ ਇੱਕ ਵਾਰੀ।
98176 70021 ਜੀ।
ਠੀਕ ਹੈ, ਇਹ ਬਾਈ ਦਾ ਨੰਬਰ ਆਪਾਂ ਨਾਲ ਚਲਾ ਦਾਂਗੇ। ਤੇ ਆਪਣੇ ਬਾਈ ਕੋਈ ਹੋਰ ਕੋਈ ਜਾਣਕਾਰੀ ਦੇਣੀ ਹੋਵੇ ਤੁਸੀਂ ਆਪਦੇ ਵੱਲੋਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵੀਰ ਸਿੰਘ ਜੀ। ਅਸੀਂ ਰੋੜੀ ਜ਼ਿਲ੍ਹਾ ਸਰਸੇ ਤੋਂ ਆਏ ਹਾਂ, ਨਜ਼ਦੀਕੀ ਸਰਦੂਲਗੜ੍ਹ ਜੀ।
ਮਾੜੇ ਘੁਮਾ ਦਿਓ, ਹਾਂ ਹਾਂ, ਬਸ ਠੀਕ, ਓਕੇ।
ਅਸੀਂ ਬੈਰੀ ਵਾਲਾ ਜੋ ਬਾਰਡਰ ਹੈ, ਉੱਥੇ ਸਾਡੀ ਫੈਕਟਰੀ ਹੈ ਜੀ ਕੜਿਆਂ ਦੀ। ਅਸੀਂ 30 ਫੁੱਟ ਤੋਂ ਉਦੋਂ ਵੱਧ ਵੀ ਜਾਂ ਘੱਟ ਵੀ ਕਿਸੇ ਨੇ ਕਰਾਉਣੀ ਹੋਵੇ ਤਾਂ ਇਹ ਖੂਹੀਆਂ ਲਾਉਣੇ ਆ ਜੀ। ਇਹ ਖੂਹੀਆਂ ਕਿ ਦੂਰੀ ਮੁਤਾਬਕ ਅਸੀਂ ਗੱਡੀ ਦਾ ਕਿਰਾਇਆ ਲੈਂਦੇ ਹਾਂ ਤੇ ਖੂਹੀ ਦਾ ਖਰਚਾ ਲੈਂਦੇ ਹਾਂ ਜੀ। ਹੋਰ ਕੋਈ ਨਹੀਂ, ਸਾਰਾ ਸਮਾਨ ਸਾਡਾ ਆਪਦਾ ਹੋਊਗਾ ਜੀ। ਜਿਹੜਾ ਮੰਨ ਲਓ ਵੀ ਡੂੰਘਾਈ ਕਰਾਉਣੀ ਆ, ਉਹ ਅਗਲਾ ਆਪਦੀ ਮਰਜ਼ੀ ਮੁਤਾਬਕ ਕਰਾ ਸਕਦਾ ਜੀ। ਮੰਨ ਲਓ ਵੀ ਹੋਰ ਕੋਈ ਨੱਕੇ ਵਗੈਰਾ, ਕੱਚੇ ਖਾਲ ਦੇ ਨੱਕੇ, ਪੱਕੇ ਖਾਲ ਦੇ ਨੱਕੇ ਸਾਡੇ ਕੋਲੋਂ ਮਿਲਦੇ ਹੈਗੇ ਜੀ। ਪੱਥਰ ਵਗੈਰਾ, ਮਿੰਤੀ ਵਾਲੇ ਖੰਭੇ, ਛੋਟੇ ਵੱਡੇ ਖੰਭੇ, ਬਾੜ ਵਾਲੇ ਖੰਭੇ, ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਸਮਾਨ ਹੁੰਦਾ। ਫੁੱਲ ਗਾਰੰਟੀ ਨਾਲ ਅਸੀਂ ਆਹ ਖੂਹੀ ਲਾਉਣੇ ਆ। ਜਿਵੇਂ ਆਪਾਂ ਦੇਖਦੇ ਆਂਗੇ ਵੀ ਕਿਸੇ ਵੀ ਜਗ੍ਹਾ ਘੱਟ ਹੁੰਦੀ ਹੈ, ਕਿਸੇ ਵੀਰ ਭਾਈ ਦੇ ਮਕਾਨ ਪਾ ਲੈਂਦਾ ਚੰਗਾ ਵਧੀਆ, ਰੁਪਈਏ ਲਾ ਲੈਂਦਾ ਉਹ, ਕਿਉਂਕਿ ਡੱਗ ਲਾਉਣ ਨੂੰ ਜਗ੍ਹਾ ਨਹੀਂ ਹੁੰਦੀ ਗੀ ਉੱਥੇ।
ਮਾੜੇ ਨੇੜੇ ਨੂੰ ਹੋ ਮਾੜਾ, ਨੇੜੇ ਨੂੰ ਹੋ।
ਮੰਨ ਲਓ ਵੀ ਡੱਗ ਲਾਉਣੇ ਆਗੇ ਤੇ ਅਸੀਂ ਉਹ ਡੱਗ ਆ ਕਿਹੜਾ ਵੀ ਘੱਟ ਤੋਂ ਘੱਟ ਥਾਂ ਦੇ ਵਿੱਚ ਲਾਉਣੇ ਆ, ਕਿਤੇ ਵੀ ਲਵਾ ਸਕਦੇ ਆ।
ਹਾਂਜੀ ਹਾਂ ਹਾਂ
ਇੱਥੋਂ ਤੱਕ ਕਿ ਅਸੀਂ ਅੰਦਰ ਲੋਬੀ 'ਚ ਵੀ ਲਾ ਸਕਦੇ ਆ। ਇਹਦੀ ਸਾਡੀ ਗਾਰੰਟੀ ਹੈ, ਜੇ ਕਿਤੇ ਸਮੈਲ ਜਾਂ ਮੁਸ਼ਕ ਵੀ ਮਾਰ ਜੇ। ਪੂਰੇ ਵਧੀਆ ਲਾ, ਜਿਵੇਂ ਤਕੜੇ ਵੱਡੇ ਮੰਨ ਲਓ ਵੀ ਰੁਪਈਏ ਚੰਗੇ ਲਾ ਲੈਂਦੇ ਆ ਮਕਾਨ ਤੇ, ਜਗ੍ਹਾ ਡੱਗ ਵਾਸਤੇ ਨਹੀਂ ਹੁੰਦੀ ਗੀ।
ਹਾਂ, ਇਹ ਖਾਸ ਗੱਲ ਹੈ ਬਾਈ, ਬਹੁਤ ਵੱਡੀ ਗੱਲ ਆ। ਹਾਂ, ਨਹੀਂ ਮਹਾਰਾਜ ਲੱਗੇ ਕਰੀ।
ਇਹਦੀ ਸਾਡੀ ਗਾਰੰਟੀ ਹੈਗੀ ਜੀ ਕਿ ਭਰ ਜੇ 25 ਸਾਲਾਂ ਤੱਕ ਅਸੀਂ ਗਾਰੰਟੀ ਦਿੰਦੇ ਆ ਵੀ ਜੇ ਭਰ ਜੇ ਜੀ 25 ਸਾਲਾਂ ਤੱਕ। ਜਦੋਂ ਇਹ ਭਰਦਾ, ਡੱਗ ਵਾਲੇ ਆਉਂਦੇ ਆ, ਉਹ 1000 1500 ਰੁਪਈਆ ਲੈਂਦੇ ਆ ਤੇ ਇਹਨੂੰ ਖਾਲੀ ਕਰ ਜਾਂਦੇ ਆ ਜੀ। ਹੋਰ ਤਰ੍ਹਾਂ ਦੀ ਕਿਸੇ ਦੀ ਵੀ ਤਰ੍ਹਾਂ ਦੀ ਦਿੱਕਤ ਹੁੰਦੀ ਆ, ਉਹ ਅਸੀਂ ਬੈਠੇ ਹੈਗੇ ਜੀ। ਹੋਰ ਜਿਹਨੇ ਮੰਨ ਲਓ ਵੀ ਦੂਰ ਨੇੜੇ, ਉਹ ਅਸੀਂ ਕਿਤੇ ਵੀ ਆਵਾਂਗੇ, ਇੱਕ ਦਿਨ ਦੇ ਵਿੱਚ ਦੀ ਅਸੀਂ ਫਾਈਨਲ ਕਰਕੇ ਜਾਵਾਂਗੇ। ਕੋਈ ਸਾਨੂੰ ਘਰ ਦੇ ਸਦੱਸਿਆ ਦੀ ਲੋੜ ਨਹੀਂ, ਕੋਈ ਬੰਦੇ ਦੀ ਲੋੜ ਨਹੀਂ। ਅਸੀਂ ਆਪਦੇ ਬੰਦੇ ਲੈ ਕੇ ਆਵਾਂਗੇ, ਆਪਦੀ ਗੱਡੀ ਲੈ ਕੇ ਆਵਾਂਗੇ, ਆਪੇ ਅਸੀਂ ਖੋਤਾਂਗੇ ਇਹਨੂੰ ਤੇ ਆਪੇ ਵਿੱਚ ਇਹਦੇ ਕੜੇ ਪਾਵਾਂਗੇ ਜੀ। ਹੋਰ ਮੰਨ ਲਓ ਵੀ ਆਪਾਂ ਦੇਖਦੇ ਹਾਂ ਮਹਿੰਗੇ ਮਹਿੰਗੇ ਮਕਾਨਾਂ ਦੇ ਵਿੱਚ ਜਗ੍ਹਾ ਘੱਟ ਹੁੰਦੀ ਹੈ, ਜ਼ਿਆਦਾਤਰ ਉਹ ਬਾਈਆਂ ਨੂੰ ਫਾਇਦਾ ਗਾ।
ਠੀਕ ਹੈ।
ਕਿਵੇਂ ਮੰਨ ਲਓ ਫਲੱਸ਼ ਦਾ ਡੱਗ ਬਣ ਜਾਂਦਾ ਇਹ, ਰਸੋਈ ਦਾ ਪਾਣੀ ਪਾਉਣਾ, ਬਾਥਰੂਮ ਦਾ ਪਾਣੀ ਪਾਉਣਾ, ਹੋਰ ਕਿਸੇ ਵੀ ਤਰ੍ਹਾਂ ਦੇ। ਕਈ ਵਾਰ ਆਪਾਂ ਦੇਖ ਲੈਂਦੇ ਹਾਂ ਵੀ ਬਾਹਰ ਕਿਸੇ ਬਾਈ ਨੇ ਵੱਡਾ ਫਾਰਮ ਲਾਇਆ ਗਾ ਮੱਝਾਂ ਦਾ ਜਾਂ ਗਾਵਾਂ ਦਾ, ਉਹ ਹਾਂ ਉਹਨਾਂ ਨੇ ਮੰਨ ਲਓ ਮੱਝਾਂ ਨਵਾਉਣੀਆਂ, ਹਾਂਜੀ, ਉਹਨਾਂ ਨੇ ਮੱਝਾਂ ਨਵਾਉਣੀਆਂ, ਪਾਣੀ ਬਾਹਰ ਬਹੁਤ ਚਿੱਕੜ ਹੋ ਜਾਂਦਾ, ਦਿਨ ਦਾ ਪਾਣੀ ਬਹੁਤ ਹੋ ਜਾਂਦਾ, ਉਹਦੇ ਵਾਸਤੇ ਵੀ ਅਸੀਂ ਲਾ ਸਕਦੇ ਹਾਂ ਇਹ ਡੱਗ ਜੀ।
ਸ਼ੈਲਰ ਆ ਕੋਈ, ਸ਼ੈਲਰ ਹੈ ਜਾਂ ਕੋਈ ਫੈਕਟਰੀ ਆ ਕੋਈ, ਬਹੁਤ ਚੱਕਰ ਹੋ ਜਾਂਦਾ ਉਹਦੇ ਲਈ ਮਤਲਬ ਬਹੁਤ ਵਧੀਆ।
ਮੰਨ ਲਓ ਬਰੇਤੀ ਤੇ ਲਿਆ ਕੇ।
ਠੀਕ ਹੈ, ਮਤਲਬ ਕਿਸੇ ਕੰਮ ਤੁਸੀਂ ਤੁਹਾਨੂੰ ਕਿਸੇ ਵੀ ਲੋੜ ਆ, ਮੰਨ ਲਓ ਕੋਈ ਪਟਾਉਣੀ, ਪਾਣੀ ਦਾ ਨਿਕਾਸੀ ਨਹੀਂ ਹੈਗੀ ਤੁਹਾਡੇ ਕੋਲ, ਪਾਣੀ ਦੀ ਨਿਕਾਸੀ ਲਈ ਤੁਸੀਂ ਪਟਾ ਸਕਦੇ ਹੋ।
ਹਾਂ, ਹਾਂਜੀ,
ਤੁਹਾਡਾ ਕੋਈ ਹੋਟਲ ਹੈ, ਕੋਈ ਢਾਬਾ ਹੈ, ਉੱਥੇ ਲੋੜ ਹੈ ਜਾਂ ਕਿਤੇ ਵੀ ਹੈ, ਇਹ ਤੁਹਾਨੂੰ ਉੱਪਰ ਨੰਬਰ ਦੇ ਦਾਂਗੇ।
ਹਾਂ, ਹਾਂ, ਹਾਂਜੀ,
ਬਾਈਆਂ ਦਾ ਨੰਬਰ ਬੋਲਿਆ ਵੀ ਹੈ, ਬਾਈ ਨੇ ਵੀ ਸਾਰੀ ਗੱਲਬਾਤ ਦੱਸੀ ਹੈ ਤੇ ਨੰਬਰ ਦੇ ਦਾਂਗੇ, ਜੇ ਕਿਸੇ ਨੂੰ ਲੋੜ ਆ ਬਾਈ ਸੰਪਰਕ ਕਰ ਸਕਦੇ ਨੇ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਦੇਖ ਰਹੇ ਸੀ Alfaaz, ਮੈਂ ਵਿਕਰਮਜੀਤ ਸਿੰਘ ਬਾਜਵਾ, ਧੰਨਵਾਦ।